ਪਠਾਨਕੋਟ ਦਾ ਮਿਸ਼ਨ ਚੌਕ, ਜੋ ਕਿ ਜ਼ਿਆਦਾਤਰ ਸਕੂਲ ਅਤੇ ਕਾਲਜ ਨੂੰ ਜਾਣ ਵਾਲਾ ਰਸਤਾ ਹੈ ਅਤੇ ਇਸ ਰੋਡ ਤੇ ਨੋ ਪਾਰਕਿੰਗ 'ਚ ਖੜੇ ਵਾਹਨ ਅਕਸਰ ਹੀ ਜਾਮ ਅਤੇ ਹਾਦਸਿਆਂ ਦਾ ਕਾਰਨ ਬਣਦੇ ਸਨ ਅਤੇ ਇਸ ਦੇ ਚਲਦੇ ਪਿਛਲੇ ਦਿਨੀ ਟ੍ਰੈਫਿਕ ਪੁਲਿਸ ਦੇ ਵੱਲੋਂ ਵਾਹਨ ਚਾਲਕਾਂ ਨੂੰ ਆਪਣੀ ਗੱਡੀਆਂ ਇਸ ਚੌਂਕ ਤੋਂ ਹਟਾਉਣ ਦੀ ਗੱਲ ਵੀ ਕਹੀ ਗਈ ਸੀ, ਪਰ ਉਸ ਦੇ ਬਾਵਜੂਦ ਵਾਹਨ ਮਾਲਕਾਂ ਦੇ ਵੱਲੋਂ ਵਾਹਨ ਨਹੀਂ ਹਟਾਏ ਗਏ ਅਤੇ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਇਹਨਾਂ ਵਾਹਨਾਂ ਨੂੰ ਟੋ ਕਰ ਇਸ ਚੌਂਕ ਤੋਂ ਹਟਾਇਆ ਗਿਆ ਅਤੇ ਬਾਅਦ 'ਚ ਚੇਤਾਵਨੀ ਦੇ ਕੇ ਵਾਹਨਾਂ ਨੂੰ ਛੱਡ ਦਿੱਤਾ ਗਿਆ, ਤਾਂ ਜੋ ਭਵਿੱਖ ਦੇ ਵਿੱਚ ਇਸ ਜਗ੍ਹਾ ਤੇ ਲੋਕ ਵਾਹਨ ਖੜੇ ਨਾ ਕਰ ਸਕਣ। ਇਸ ਸੰਬੰਧੀ ਜਦ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਮੈਂ ਜੀ ਅਸ਼ੋਕ ਕੁਮਾਰ ਜੀ, ਜਿਹੜੀ ਇਹ ਟ੍ਰੈਫਿਕ ਇੰਚਾਰਜ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਮਿਸ਼ਨ ਰੋਡ ਤੇ, ਇਹ ਬਹੁਤ ਵਧੀਆ ਕੰਮ ਹੈ, ਕਿਉਂਕਿ ਛੇ ਛੇ ਮਹੀਨੇ ਜਿਹੜੀਆਂ ਗੱਡੀਆਂ ਇੱਥੇ ਦਿਨ ਰਾਤ ਲੱਗੀਆਂ ਰਹਿੰਦੀਆਂ। ਉਹ ਸਕੂਲਾਂ ਕਾਲਜਾਂ ਦਾ ਜਾਣ ਵਾਲਾ ਰੋਡ ਹੈ ਔਰ ਛੋਟੇ ਛੋਟੇ ਬੱਚੇ ਸਕੂਲਾਂ ਕਾਲਜਾਂ ਦੇ ਪਰੇਸ਼ਾਨ ਹੁੰਦੇ ਆ ਇੱਥੇ, ਔਰ ਬੱਚੇ ਛੋਟੇ ਛੋਟੇ ਹੁੰਦੇ ਆ, ਕਈਆਂ ਬੱਚਿਆਂ ਦੇ ਐਕਸੀਡੈਂਟ ਹੋ ਜਾਂਦੇ ਜਾਮ ਕਰਕੇ, ਕਿਉਂਕਿ ਇਹ ਜਿਹੜੀਆਂ ਗੱਡੀਆਂ ਦਿਨ ਰਾਤ ਇੱਥੇ ਲੱਗੀਆਂ ਰਹਿੰਦੀਆਂ। ਔਰ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਕਾਰਵਾਈ ਕੀਤੀ ਆ, ਬਹੁਤ ਵਧੀਆ ਕੀਤੀ ਆ, ਔਰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਸਕੂਲਾਂ ਕਾਲਜਾਂ ਵਾਲੇ ਏਰੀਏ ਦੇ ਵਿੱਚ ਜਿਹੜੇ ਜਾਮ ਦੀ ਵਿਵਸਥਾ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਜਾਮ ਨਹੀਂ ਲੱਗਣਾ ਚਾਹੀਦਾ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਅੱਜ ਇੱਥੇ ਅ, ਮਿਸ਼ਨ ਚੌਂਕ ਦੇ ਵਿੱਚ ਚਰਚ ਔਰ ਜਿਹੜਾ ਐਲਵਨ ਸਕੂਲ ਦੇ ਬਾਹਰ ਜਿਹੜੀਆਂ ਵੀ ਨਜਾਇਜ਼ ਪਾਰਕਿੰਗ ਲੋਕਾਂ ਨੇ ਕੀਤੀ ਹੋਈ ਹੈ ਰੋਡ ਦੇ ਉੱਪਰ, ਉਹਨਾਂ ਨੂੰ ਆਪਾਂ- ਅੱਜ ਆਪਾਂ ਇੱਥੇ ਨੋ ਪਾਰਕਿੰਗ ਦੇ ਬੋਰਡ ਵੀ ਲਾਤੇ ਆ ਔਰ ਅਨਾਊਂਸਮੈਂਟ ਵੀ ਕਰ ਦਿੱਤੀ ਆ। ਔਰ ਇਸ ਤੋਂ ਇਲਾਵਾ ਫੇਰ ਵੀ ਜੇ ਕੋਈ ਗੱਡੀ ਸਵੇਰ ਤੋਂ ਇੱਥੋਂ ਨਹੀਂ ਆਪਣੀ ਹਟਾਏਗਾ ਤਾਂ ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਆਪਾਂ ਜ਼ਰੂਰ ਕਰਾਂਗੇ ਜੀ। ਗੱਡੀ ਟੋ ਵੀ ਕਰਾਂਗੇ ਔਰ ਬਣਦਾ ਜੋ ਵੀ ਉਹਨਾਂ ਦਾ ਜੁਰਮਾਨਾ ਵੱਧ ਤੋਂ ਵੱਧ ਹੋਏਗਾ, ਉਹ ਕਰਾਂਗੇ ਆਪਾਂ ਉਹਨਾਂ ਨੂੰ। ਤੇ ਤੁਹਾਡੇ ਮਾਧਿਅਮ ਰਾਹੀਂ ਆਪਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਪਲੀਜ਼ ਆਪਣੀ ਜਿਹੜੀ ਗੱਡੀ ਹੈ ਉਹ ਸਹੀ ਜਗ੍ਹਾ ਤੇ ਹੀ ਪਾਰਕ ਕੀਤੀ ਜਾਵੇ। ਇਹੋ ਜਿਹੀ ਜਗ੍ਹਾ ਤੇ ਕਿਤੇ ਵੀ ਪਾਰਕ ਨਾ ਕੀਤੀ ਜਾਵੇ ਜਿੱਥੇ ਆਮ ਜਨਤਾ ਨੂੰ ਪਰੇਸ਼ਾਨੀ ਜਾਂ ਦਿੱਕਤ ਦਾ ਸਾਹਮਣਾ ਕਰਨਾ ਪਵੇ।
Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.